ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Raj photography YouTube channel. ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਅਸੀਂ ਪਹੁੰਚੇ ਹਾਂ ਜੀ ਗਿੱਲ ਸਟੱਡ ਫਾਰਮ ਤੇ, ਤੁਹਾਨੂੰ ਬਹੁਤ ਹੀ ਸੋਹਣਾ ਤੰਦਰੁਸਤ NukraGhoda ਦਿਖਾਉਣ ਲਈ। ਬਾਕੀ ਦੀ ਜਾਣਕਾਰੀ ਅਸੀਂ ਬਾਈ ਹੁਣਾਂ ਨਾਲ ਗੱਲ ਕਰਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਵੀਡੀਓ ਨਾਲ ਜ਼ਰੂਰ ਬਣੇ ਰਹੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਬਾਈ ਜੀ ਚੜ੍ਹਦੀ ਕਲਾ ਜੀ?
ਹਾਂਜੀ, ਚੜ੍ਹਦੀ ਕਲਾ ਜੀ।
ਬਾਈ ਜੀ ਤੁਸੀਂ ਆਪਣੇ ਬਾਰੇ ਤੇ ਆਪਣੇ ਪਿੰਡ ਬਾਰੇ ਜ਼ਰੂਰ ਦੱਸਿਓ ਜੀ।
ਭਾਈ ਰਾਜ ਫੋਟੋ ਸਟੂਡੀਓ YouTube channel ਜਿੰਨੇ ਸਾਰੇ ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਜੀ।
ਸਾਡੇ ਹੈਗਾ ਸਟੱਡ ਫਾਰਮ ਦਾ ਗਿੱਲ ਸਟੱਡ ਫਾਰਮ।
ਜੀ, ਤੁਹਾਡਾ ਨਾਮ ਤੇ ਤੁਹਾਡੇ ਪਿੰਡ ਦਾ ਨਾਮ ਕੀ ਹੈ ਜੀ?
ਮੇਰਾ ਨਾਮ tarsem Singh gill, ਮੇਰੇ ਬ੍ਰਦਰ ਦਾ ਨਾਮ ਹੈ ਬਲਜਿੰਦਰ ਸਿੰਘ ਗਿੱਲ, ਉਹ ਕੈਨੇਡਾ ਹੀ ਰਹਿੰਦੇ ਹੈਗੇ ਆ। ਮੇਰੇ ਫਾਦਰ ਸਾਹਿਬ ਦਰਸ਼ਨ ਸਿੰਘ ਗਿੱਲ।
ਜੀ।
ਪਿੰਡ maliya vala, ਤਹਿਸੀਲ ਤੇ ਜ਼ਿਲ੍ਹਾ moga ਜੀ।
ਤੁਹਾਨੂੰ ਫਾਰਮ ਚਲਾਉਂਦੇ ਕਿੰਨਾ ਸਮਾਂ ਹੋ ਗਿਆ ਜੀ?
6 ਸਾਲ ਹੋ ਗਏ।
ਠੀਕ ਹੈ। ਤੇ ਵੀਰ ਜੀ ਤੁਹਾਨੂੰ ਜਿਹੜਾ ਘੋੜਿਆਂ ਦਾ ਸ਼ੌਂਕ ਆ ਕਿੰਨੇ ਸਮੇਂ ਤੋਂ ਆ?
ਇਹ ਤਾਂ ਜੀ ਉਹਦਾ ਖਾਨਦਾਨੀ ਸੀਗਾ, ਮੇਰੇ ਦਾਦਾ ਜੀ ਹੋਣੀ ਵੀ ਘੋੜੀਆਂ ਰੱਖਦੇ ਸੀਗੇ।
ਜੀ।
ਤੇ ਬਾਅਦ ਦੇ ਵਿੱਚ ਅਸੀਂ ਪ੍ਰਵਾਸ ਕਰਕੇ ਕੈਨੇਡਾ ਚਲੇ ਗਏ, 25 ਸਾਲ ਹੋ ਗਏ ਆ।
ਜੀ।
ਪਰ ਇਹ ਸ਼ੌਂਕ ਨੂੰ ਅਸੀਂ ਜਾਰੀ ਰੱਖਿਆ ਹੈਗਾ। ਅਸੀਂ ਗੱਲਾਂ ਬਾਤਾਂ ਕਰ ਰਹੇ ਵੀ ਜਦੋਂ ਵੀ ਕਿਤੇ ਸਬੱਬ ਬਣਿਆ ਪਿੰਡ ਜਾ ਕੇ ਦੁਬਾਰਾ ਆਪਾਂ ਕੰਮ ਫੇਰ ਸਟਾਰਟ ਕਰਾਂਗੇ।
ਜੀ। ਜੀ।
ਹਾਂਜੀ।
ਤੇ ਹੁਣ ਤੁਹਾਡੇ ਫਾਰਮ ਤੇ ਕਿੰਨੇ ਘੋੜੇ ਘੋੜੀਆਂ ਨੇ ਜੀ?
ਹੁਣ ਇਸ ਟਾਈਮ 8 ਨਗ ਹੈਗੇ ਜੀ, ਜਿਹਦੇ ਵਿੱਚ 3 ਮੇਲ ਆ ਤੇ 5 ਹੈਗੀਆਂ ਫੀਮੇਲ ਜੀ।
ਤੁਸੀਂ ਸਟੈਲੀਅਨ ਤਿਆਰ ਕੀਤਾ ਜੀ?
ਹਾਂਜੀ।
ਕੀ ਨਾਮ ਹੈ ਜੀ ਘੋੜੇ ਦਾ?
ਇਹਦਾ ਨਾਮ ਕੈਪਟਨ ਹੈ।
ਕੈਪਟਨ ਹੈ ਜੀ।
ਹਾਂਜੀ।
ਠੀਕ ਹੈ ਜੀ। ਇਹ ਕੈਪਟਨ ਕਿਹੜੇ ਘੋੜੇ ਦਾ ਬੱਚਾ ਹੈ ਜੀ?
ਇਹ ਮਹਾਦੇਵ ਆ ਜੀ, ਆਖਰੀ ਬਠਿੰਡੇ ਡਿਸਟ੍ਰਿਕਟ ਦੇ ਵਿੱਚ।
ਠੀਕ ਹੈ ਜੀ। ਆਕਲੀਏ ਬਠਿੰਡੇ ਘੋੜਾ ਜੀ ਮਹਾਦੇਵ, ਉਸ ਘੋੜੇ ਦਾ ਬੱਚਾ।
ਮਹਾਦੇਵ ਜੀ। ਅਰਜਨ ਦਾ ਪੋਤਾ ਜੀ।
ਅਰਜਨ ਕਿਹੜੇ ਦਾ ਜੀ?
ਅਰਜਨ ਰੋਲੀ ਵਾਲੇ।
ਰੋਲੀ ਵਾਲੇ ਦਾ ਪੋਤਾ ਹੈ ਜੀ।
ਹਾਂਜੀ।
ਕਿੰਨੀ ਹਾਈਟ ਹੋ ਗਈ ਜੀ ਘੋੜੇ ਦੀ?
ਘੋੜੇ ਦੀ ਇਸ ਟਾਈਮ 63 ਇੰਚ ਹਾਈਟ ਹੋ ਗਈ।
63 ਇੰਚ ਜੀ।
ਹਾਂਜੀ।
ਸਪੋਰਟਲੈਸ ਹੈ ਜੀ?
ਹਾਂਜੀ, ਸਪੋਰਟ।
ਠੀਕ ਹੈ ਜੀ। ਤੇ ਹੁਣ ਤੁਸੀਂ ਇਹਨੂੰ ਕਿਸ ਪਰਪਸ ਲਈ ਤਿਆਰ ਕਰ ਰਹੇ ਹੋ ਜੀ? ਬਰੀਡਿੰਗ ਲਈ?
ਬਰੀਡਿੰਗ ਵਾਸਤੇ ਕਰ ਰਹੇ ਹਾਂ।
ਠੀਕ। ਹੁਣ ਤੱਕ ਕੋਈ ਰਿਜ਼ਲਟ ਵਗੈਰਾ ਆਏ ਹੈ ਜੀ ਇਸ ਦੇ?
ਨਹੀਂ, ਹਾਲੇ ਆਪਾਂ ਸਟਾਰਟ ਕਰ ਰਹੇ ਹਾਂ।
ਹਜੇ ਸ਼ੁਰੂਆਤ ਹੀ ਹੈ ਜੀ ਤੁਹਾਡੀ।
ਹਾਂਜੀ ਹਾਂਜੀ। ਤੇ 15 ਕੁ ਦਿਨ ਹੋ ਗਏ ਆ ਕਿ ਇੱਕ ਆਪਾਂ ਨੀਲੀ ਚੰਬੀ ਘੋੜੀ ਤੋਂ ਮੇਟ ਕਰਾਈ ਹੈ ਜੀ।
ਜੀ।
ਤੇ ਆਉਣ ਵਾਲੇ ਫਿਊਚਰ ਪਤਾ ਲੱਗੂਗਾ।
ਠੀਕ ਹੈ ਜੀ। ਤੇ ਹੋਰ ਜਿਹੜੇ ਘੋੜੇ ਘੋੜੀਆਂ ਬਾਈ ਜੀ ਉਹਨਾਂ ਬਾਰੇ ਦੱਸਿਓ ਜੀ।
ਹੋਰ ਆਪਣੇ ਕੋਲੇ ਇੱਕ ਕਾਲੀ ਚੰਬੀ ਹੈਗੀ ਆ ਇਹਦੀ ਮਾਂ ਜੀ, ਜਿਹੜੀ 62 ਇੰਚ ਦੀ ਆ।
ਜੀ। ਜੀ।
ਤੇ ਇੱਕ ਨੀਲੀ ਚੰਬੀ ਹੈਗੀ ਆ, ਅਰਾਊਂਡ ਅਬਾਊਟ 63 ਇੰਚ ਦੀ ਉਹ ਘੋੜੀ ਹੈਗੀ ਆ।
ਜੀ। ਜੀ ਜੀ।
ਤੇ ਦੂਜੇ ਸਾਰੇ ਨੁਕਰੇ ਆ ਜੀ।
ਜੀ।
ਹਾਂਜੀ।
ਘੋੜਿਆਂ ਦੀ ਸੇਲ ਪਰਚੇਜ਼ ਵੀ ਕਰਦੇ ਹੋ ਜੀ?
ਫਿਊਚਰ ਚ ਕਰਾਂਗੇ, ਹਲੇ ਨਹੀਂ, ਹਲੇ ਬਰੀਡ ਦਾ ਕੰਮ ਕਰ।
ਠੀਕ ਹੈ ਜੀ। ਠੀਕ ਹੈ ਜੀ। ਤੇ ਹੁਣ ਘੋੜਾ ਟ੍ਰੇਨਿੰਗ ਤੇ ਹੈ ਜੀ?
ਹਾਂਜੀ।
ਠੀਕ ਹੈ ਜੀ। ਤੇ ਘੋੜੇ ਦੀ ਡਾਈਟ ਵਗੈਰਾ ਕੀ ਰੱਖੀ ਹੈ ਜੀ?
ਡਾਈਟ ਤਾਂ ਨਾਰਮਲੀ ਹੈਗੀ ਆ ਜੀ, ਜਿੱਦਾਂ ਛੋਲੇ ਤੇ ਜਮੀ ਜੌਂ।
ਜੀ। ਜੀ ਜੀ।
ਹਾਂਜੀ।
ਕੋਈ ਸਪੈਸ਼ਲ ਵਿਟਾਮਿਨ ਜਾਂ ਕੋਈ ਸਪੈਸ਼ਲ ਡਾਈਟ ਵੀ ਹੈ ਜੀ?
ਨਹੀਂ, ਹਲੇ ਨਹੀਂ।
ਠੀਕ ਹੈ ਜੀ।
ਹਲੇ ਉਹ ਤਾਂ ਬਹੁਤ ਹੈਲਥੀ ਹੈਗਾ।
ਕਿਸੇ ਸ਼ੋਅ ਵਗੈਰਾ ਤੇ ਲੈ ਕੇ ਗਏ ਹੋ ਜੀ ਘੋੜੇ ਨੂੰ?
ਨਹੀਂ।
ਨਹੀਂ। ਘੋੜੇ ਦਾ ਸੁਭਾਅ ਕਿਵੇਂ ਦਾ ਜੀ?
ਠੰਡੇ ਸੁਭਾਅ ਦਾ ਜੀ।
ਠੀਕ ਹੈ, ਵਧੀਆ ਸੁਭਾਅ ਦਾ ਜੀ।
ਬਹੁਤ ਵਧੀਆ।
ਠੀਕ ਹੈ ਜੀ। ਤੇ ਤੁਹਾਡੇ ਇਸ ਏਰੀਏ 'ਚ ਤੁਸੀਂ ਘੋੜੇ ਰੱਖੇ ਆ ਜੀ?
ਨਹੀਂ, ਸਾਡੇ ਏਰੀਏ ਦੇ ਵਿੱਚ ਆਹ ਮੇਰੇ ਵੱਡੇ ਭਾਈ ਸਾਹਿਬ ਦਰਸ਼ਨ ਸਿੰਘ ਆਸਟ੍ਰੇਲੀਆ ਤੋਂ ਆ, ਇਹ ਵੀ ਇੱਥੇ ਰੱਖਦੇ ਹੈਗੇ ਜੀ।
ਜੀ।
ਤੇ ਮੇਰੇ ਪਿਛਲੇ ਪਾਸੇ ਚਾਚਾ ਪੂਰਨ ਬੈਠਾ, ਇਹਨਾਂ ਨੇ ਵੀ ਕਾਫੀ ਟਾਈਮ ਤੋਂ ਘੋੜੀਆਂ ਰੱਖੀਆਂ ਹੋਈਆਂ।
ਠੀਕ ਹੈ ਜੀ। ਜੀ।
ਇਹ ਹੈਗਾ ਮੇਰਾ ਸ਼ੁਰੂ ਤੋਂ ਲੈ ਕੇ ਕਲੋਜ਼ ਫਰੈਂਡ ਆ ਲਾਲੀ, ਇਹਨਾਂ ਨੂੰ ਵੀ ਸ਼ੌਂਕ ਰਿਹਾ ਹੈਗਾ।
ਜੀ।
ਇਹ ਸਾਡੇ ਪੰਚਾਇਤ ਮੈਂਬਰ ਛਿੰਦਾ ਜੀ ਆ।
ਠੀਕ ਹੈ ਜੀ। ਜੀ।
ਇਹ ਨੰਬਰਦਾਰ ਰਾਜੂ ਆ ਜੀ।
ਜੀ।
ਇਹ ਚਾਚਾ ਸੁੱਖਾ ਸਰਪੰਚ ਮੌਜੂਦਾ ਜੀ।
ਠੀਕ ਹੈ ਜੀ।
ਤੇ ਇਹ ਮੇਰਾ ਚਾਚਾ ਪ੍ਰੀਤਮ ਆ ਜੀ।
ਜੀ।
ਤੇ ਇਹ ਬੰਦਾ ਕਿੰਦਾ ਹੋਣੀ, ਇਹ ਇਹਨਾਂ ਦੀ ਟੇਕ ਕੇਅਰ ਕਰਦੇ ਹੈਗੇ ਆ ਕਿ ਸਾਡੇ ਘਰ ਦੇ ਮੈਂਬਰ ਹੈਗੇ ਆ।
ਜੀ। ਜੀ।
ਤੇ ਇਹ ਮੇਰੇ ਭਤੀਜੇ ਹੈਗੇ ਆ ਸ਼ੇਰਬਾਜ ਤੇ ਸ਼ੇਰ ਸਿੰਘ ਤੇ ਉਹ ਮੁੰਡਾ ਸੁੱਖਾ ਜੀ ਨਾਲ।
ਜੀ। ਠੀਕ ਹੈ ਜੀ।
ਹਾਂਜੀ।
ਤੇ ਬਾਈ ਜੀ, ਜੇ ਤੁਹਾਡੇ ਨਾਲ ਕਿਸੇ ਨੇ ਸੰਪਰਕ ਕਰਨਾ ਹੋਵੇ, ਘੋੜੇ ਦੀ ਜਾਣਕਾਰੀ ਲੈਣੀ ਹੈ ਜਾਂ ਬਰੀਡਿੰਗ ਪਰਪਸ ਤੇ ਗੱਲਬਾਤ ਕਰਨੀ ਹੋਵੇ, ਕਿਵੇਂ ਕਰੇ ਜੀ?
ਹਾਂਜੀ, ਉਹ ਸਾਡੇ ਫੋਨ ਤੇ ਕੰਟੈਕਟ ਕਰਦਾ ਜੀ। ਸਾਡੇ ਕੋਲ ਦੋ ਫੋਨ ਚੱਲਦੇ ਹੈਗੇ ਜੀ, WhatsApp ਵੀ ਕਰ ਸਕਦੇ ਆ ਤੇ ਫੋਨ ਵੀ ਕਰ ਸਕਦੇ।
ਜੀ। ਬਾਈ ਜੀ, ਜੇ ਕੋਈ ਵੀਰ ਸੱਜਣ ਤੁਹਾਡੇ ਘੋੜੇ ਤੋਂ ਘੋੜੀ ਮੇਟ ਕਰਾਉਣ ਆਉਂਦਾ ਜੀ, ਤੇ ਘੋੜਿਆਂ ਵਾਸਤੇ ਤੇ ਬੰਦਿਆਂ ਵਾਸਤੇ ਕੀ ਪ੍ਰਬੰਧ ਹੈਗਾ ਜੀ ਖਾਸ ਤੁਹਾਡੇ ਫਾਰਮ ਤੇ?
ਹਾਂਜੀ, ਹਾਂਜੀ, ਰਹਿਣ ਸਹਿਣ ਦਾ ਪ੍ਰਬੰਧ ਵੀ ਹੈਗਾ ਤੇ ਘੋੜੀਆਂ ਬੰਨ੍ਹਣ ਦਾ ਵੀ ਪ੍ਰਬੰਧ ਹੈਗਾ ਜੀ।
ਜੀ। ਜੀ, ਠੀਕ ਹੈ। ਸਰਵਿਸ ਫੀਸ ਕੀ ਰੱਖੀ ਹੈ ਜੀ ਘੋੜੇ ਦੀ?
11,000 ਰੁਪਇਆ ਰੱਖੀ।
ਠੀਕ ਹੈ ਜੀ।
ਤੇ ਜੇ ਕੋਈ ਸੱਜਣ ਮਿੱਤਰ ਇੱਕ ਹੁੰਦਾ, ਮਾਣ ਤਾਣ ਵੀ ਕਰ ਸਕਦਾ।
ਜੀ। ਬਾਈ ਜੀ, ਘੋੜਾ ਛੱਡਣ ਤੋਂ ਬਾਅਦ ਜੇ ਕੋਈ ਘੋੜੀ ਮਿਸ ਮਾਰ ਜਾਂਦੀ ਆ ਤੇ ਤੁਸੀਂ ਉਸ ਤੋਂ ਬਾਅਦ ਜੰਪ ਦਿਓਗੇ ਜੀ?
ਹਾਂਜੀ, ਦੇਵਾਂਗੇ। ਤੇ ਮੇਰੇ ਨਾਲ ਡਾਕਟਰ ਸਾਹਿਬ ਕੁਲਵੰਤ ਸਿੰਘ ਘੋਲੀਏ ਤੋਂ ਬੈਠੇ ਹੈਗੇ ਆ, ਇਹ ਉਹਨਾਂ ਦੀਆਂ ਸੇਵਾਵਾਂ ਦੇਣਗੇ ਜੀ।
ਜੀ।
ਹਾਂਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ।
ਹਾਂਜੀ, ਮੇਰਾ ਨਾਮ ਡਾਕਟਰ ਕੁਲਵੰਤ ਸਿੰਘ ਬਰਾੜ ਹੈ ਜੀ, ਪਿੰਡ ਘੋਲੀਆ ਕਲਾਂ, ਜ਼ਿਲ੍ਹਾ ਮੋਗਾ ਜੀ।
ਜੀ। ਜੀ।
ਬਾਕੀ ਜੇ ਕੋਈ ਵੀ ਘੋੜੀ ਮੇਟਿੰਗ ਕਰਾਉਣ ਵਾਸਤੇ ਬਾਈ ਹੁਣਾਂ ਕੋਲ, ਗਿੱਲ ਸਾਹਿਬ ਹੁਣਾਂ ਕੋਲ ਆਉਂਦੀ ਹੈ ਜੀ ਦੂਰੋਂ ਨੇੜਿਓਂ, ਬਾਕੀ ਘੋੜੀ ਦਾ ਹੀਟ ਚੈੱਕ ਕਰਨ ਦਾ, ਫੋਲੀਕਲ ਵਗੈਰਾ ਟੈਸਟ ਕਰਕੇ ਪੂਰਾ ਪ੍ਰੋਪਰ ਉਹਦਾ ਪੂਰਾ ਟ੍ਰੀਟਮੈਂਟ ਕਰਕੇ ਗੱਭਣ ਚੈੱਕ ਕਰਵਾ ਕੇ ਭੇਜਾਂਗੇ ਜੀ।
ਜੀ। ਜੀ। ਜੀ।
ਜੇ ਕਿਸੇ ਨੇ ਗੱਭਣ ਚੈੱਕ ਕਰਵਾ ਕੇ ਵੀ ਭੇਜਣੀ ਹੋਵੇ ਤਾਂ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ, ਤੇ ਚੈਕਿੰਗ ਕਰਵਾ ਕੇ ਮੀਟਿੰਗ ਕਰਵਾ ਕੇ ਵਾਪਸ ਜਾਣੀ ਤਾਂ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ।
ਜੀ। ਜੀ।
ਹਾਂਜੀ, ਬਾਕੀ ਆਪਾਂ 18-20 ਦਿਨ ਦੀ ਘੋੜੀ ਗੱਭਣ ਚੈੱਕ ਕਰ ਲਈਦੀ ਜੀ, ਪ੍ਰੈਗਨੈਂਟ ਘੋੜੀ।
ਜੀ।
ਹਾਂਜੀ, ਫੋਲੀਕਲ ਵਗੈਰਾ ਵੀ ਟੈਸਟ ਕਰਕੇ ਜ਼ਿਆਦਾਤਰ ਸਿੰਗਲ ਟੱਪ ਨਾਲ ਹੀ ਸਾਰਿਆ ਕਰਾਂਗੇ ਜੀ ਆਪਾਂ।
ਜੀ।
ਘੋੜੀਆਂ ਗੱਭਣ ਹੋਣਗੀਆਂ ਜ਼ਿਆਦਾਤਰ ਮੇਰੇ ਕੋਲ ਪੰਜਾਬ ਦੇ ਵਿੱਚ ਘੱਟੋ ਘੱਟ ਕੋਈ 40-45 ਫਾਰਮ ਆ ਜੀ ਘੋੜਿਆਂ ਵਾਲੇ, ਜਿਨ੍ਹਾਂ ਦੇ ਵਿੱਚ ਸਾਰੇ ਘੋੜਿਆਂ ਵਾਲੇ ਆਪਾਂ ਵੀਰ ਆਪਾਂ ਨੂੰ ਜਾਣਦੇ ਹੀ ਆ ਜੀ।
ਜੀ। ਜੀ।
ਤੇ ਜ਼ਿਆਦਾਤਰ ਘੋੜੀਆਂ ਚੈੱਕ ਕਰਾ ਕੇ ਇੱਕ ਇੱਕ ਸਿੰਗਲ ਸਿੰਗਲ ਟੱਪ ਦੀ ਕੋਸ਼ਿਸ਼ ਕਰਦੇ ਹੁੰਦੇ ਆ ਜੀ, ਕਿਉਂਕਿ ਦੂਰੋਂ ਨੇੜੋਂ ਬੰਦੇ ਬਹੁਤ ਦੂਰੋਂ ਆਉਂਦੇ ਆ ਜੀ।
ਬਿਲਕੁਲ ਜੀ।
ਟਾਈਮ ਹਰ ਇੱਕ ਕੋਲੇ ਖਿੱਚਵਾਂ ਹੁੰਦਾ ਜੀ।
ਜੀ।
ਇਹ ਹੁੰਦਾ ਕਿ ਮੀਟਿੰਗ ਕਰਵਾ ਕੇ ਘੋੜੀ ਵਾਪਸ ਲੈ ਕੇ ਜਾਈਏ ਜੀ।
ਜੀ।
ਕੋਈ ਦਿੱਕਤ ਨਹੀਂ, ਆਪਾਂ ਦਿਨ ਰਾਤ ਹਾਜ਼ਰ ਹਾਂ ਜੀ।
ਜੀ।
ਜਦੋਂ ਮਰਜ਼ੀ ਕਾਲ ਕਰਕੇ, ਘੋੜੀ ਕਾਲ ਕਰਕੇ ਆਉਣਾ ਚਾਹੀਦਾ ਪਹਿਲਾਂ, ਉਹਦੇ ਹਿਸਾਬ ਨਾਲ ਟਾਈਮ ਟੇਬਲ ਬਣ ਜਾਂਦਾ ਜੀ।
ਜੀ। ਬਿਲਕੁਲ ਜੀ।
ਉਹਦਾ ਸ਼ਡਿਊਲ ਫਿਰ ਆਪਦੇ ਸੈਟਿੰਗ ਕਰਕੇ ਘੋੜੀ ਚੈੱਕ ਕਰਕੇ ਫਿਰ ਹੀ ਕਿਸੇ ਪਾਸੇ ਜਾਇਆ ਜਾਂਦਾ ਜੀ।
ਜੀ। ਜੀ।
ਬਾਕੀ ਸਾਡੇ ਤੋਂ ਨੇੜੇ ਬਾਈ ਗੱਲ ਉਹਨਾਂ ਦਾ ਪਿੰਡ ਸਾਰਾ ਦਾ 8-10 ਕਿਲੋਮੀਟਰ ਆ ਜੀ।
ਜੀ।
ਕੋਈ ਦਿੱਕਤ ਵਾਲੀ ਗੱਲ ਨਹੀਂ, ਜਦੋਂ ਮਰਜ਼ੀ ਆਓ ਜੀ ਦੂਰੋਂ ਨੇੜੋਂ। ਬਾਈ ਉਹਨਾਂ ਦਾ ਵੀ ਸੁਭਾਅ ਨੇਚਰ ਬਹੁਤ ਵਧੀਆ ਜੀ।
ਜੀ।
ਰਹਿਣ ਬਹਿਣ ਦੀ ਹਰ ਇੱਕ ਫੈਸਿਲਿਟੀ ਹੈਗੀ ਇੱਥੇ, ਤੇ ਕੋਈ ਗੱਲ ਨਹੀਂ ਬਾਈ, ਹਾਜ਼ਰ ਹਾਂ ਜੀ ਆਪਾਂ ਜਦੋਂ ਮਰਜ਼ੀ।
ਠੀਕ ਹੈ ਡਾਕਟਰ ਸਾਹਿਬ, ਧੰਨਵਾਦ ਜੀ।